ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਸਰਦਾਰ ਭਗਤ ਸਿੰਘ ਹੈਲਪਿੰਗ ਹੈੱਡ ਸੇਵਾ ਸੁਸਾਇਟੀ ਵੱਲੋਂ ਤਲਵੰਡੀ ਚੌਧਰੀਆਂ ਵਿਖੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ। ਸ਼ਹੀਦ ਭਗਤ ਸਿੰਘ ਦੇ ਆਦਮ ਕੱਦ ਬੁੱਤ ਤੇ ਫੁੱਲ ਮਾਲਾਵਾਂ ਪਾਈਆਂ ਗਈਆਂ ਅਤੇ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਡੋਨਰਾਂ ਨੇ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਦੀ ਖੁਸ਼ੀ ਮਨਾਉਂਦੇ ਹੋਏ 85 ਯੂਨਿਟ ਖੂਨਦਾਨ ਕੀਤਾ। ਸ਼ਹੀਦ ਭਗਤ ਸਿੰਘ ਜੀ ਦੇ ਜੀਵਨੀ ਤੇ ਚਾਨਣਾ ਪਾਉਂਦਿਆਂ ਤਰਕਸ਼ੀਲ ਜ਼ੋਨ ਜਲੰਧਰ ਦੇ ਸੂਬਾਈ ਆਗੂ ਸੁਰਜੀਤ ਟਿੱਬਾ ਨੇ ਆਖਿਆ ਕਿ ਸ਼ਹੀਦ ਭਗਤ ਸਿੰਘ ਨੇ ਸਾਰਾ ਜੀਵਨ ਦੇਸ਼ ਨੂੰ ਅੰਗਰੇਜ਼ਾਂ ਤੋਂ ਆਜ਼ਾਦ ਕਰਵਾਉਣ ਲਈ ਲਗਾ ਦਿੱਤਾ ਅਤੇ ਆਪ ਹੱਸਦੇ ਹੋਏ ਫਾਂਸੀ ਦਾ ਰੱਸਾ ਚੁੰਮ ਲਿਆ। ਉਹਨਾਂ ਆਖਿਆ, ਸ਼ਹੀਦ ਭਗਤ ਸਿੰਘ ਜੀ ਦੀ ਸੋਚ ਸੀ ਕਿ ਮੇਰੇ ਦੇਸ਼ ਦਾ ਕਿਸਾਨ, ਮਜ਼ਦੂਰ ਅਤੇ ਮੁਲਾਜ਼ਮ ਵਰਗ ਖੁਸ਼ਹਾਲ ਹੋਵੇ, ਭਾਰਤ ਦਾ ਹਰ ਨੌਜਵਾਨ ਪੜ੍ਹਿਆ ਲਿਖਿਆ ਅਤੇ ਰੋਜ਼ਗਾਰ ਪ੍ਰਾਪਤ ਹੋਵੇ। ਟਿੱਬਾ ਨੇ ਕਿਹਾ ਕਿ ਸ਼ਹੀਦਾਂ ਨੇ ਗੋਰੇ ਅੰਗਰੇਜ਼ ਤਾਂ ਦੇਸ਼ ਵਿੱਚੋਂ ਕੱਢ ਦਿੱਤੇ, ਪਰ ਹੁਣ ਕਾਲੇ ਅੰਗਰੇਜ਼ਾਂ ਨੇ ਭਾਰਤ ਦੀ ਬੁਰੀ ਤਰ੍ਹਾਂ ਲੁੱਟ ਕਰ ਰਹੇ ਹਨ। ਕਿਸਾਨ ਦੀ ਪੁੱਤਾਂ ਵਾਂਗ ਦਿਨ ਰਾਤ ਇੱਕ ਕਰਕੇ ਪਾਲੀ ਫਸਲ ਮੰਡੀਆਂ ਵਿੱਚ ਰੁਲ ਰਹੀ ਹੈ। ਕਾਰਪੋਰੇਟ ਘਰਾਣੇ ਅਤੇ ਆੜ੍ਹਤੀਆਂ ਵੱਲੋਂ ਕਿਸਾਨਾਂ ਦੀ ਲੁੱਟ ਹੋ ਰਹੀ ਹੈ। ਮੌਕੇ ਦੇ ਹਾਕਮ ਕਿਸਾਨਾਂ ਦੇ ਦੁੱਖ ਸੁਣਨ ਦੀ ਬਜਾਏ ਸਰਮਾਏਦਾਰ ਨਾਲ ਘਿਓ ਖਿਚੜੀ ਪਕਾ ਰਹੇ ਹਨ। ਕਿਰਤੀ ਕਿਸਾਨ ਯੂਨੀਅਨ ਦੇ ਸੂਬਾਈ ਸਕੱਤਰ ਰਛਪਾਲ ਸਿੰਘ ਨੇ ਦੱਸਿਆ ਕਿ ਸ਼ਹੀਦ ਭਗਤ ਸਿੰਘ ਨੂੰ ਨਿਸ਼ਚਿਤ ਸਮੇਂ ਤੋਂ ਪਹਿਲਾਂ ਹੀ ਫਾਂਸੀ ਦਿੱਤੀ ਗਈ ਸੀ। ਜਿਸ ਸਮੇਂ ਸ਼ਹੀਦ ਭਗਤ ਸਿੰਘ ਨੂੰ ਫਾਂਸੀ ਦੇਣ ਲਈ ਜੇਲ੍ਹ ਦੇ ਕਰਮਚਾਰੀ ਲੈਣ ਆਏ ਤਾਂ ਉਸ ਸਮੇਂ ਭਗਤ ਸਿੰਘ ਇਨਕਲਾਬੀ ਕਿਤਾਬ ਪੜ੍ਹ ਰਿਹਾ ਸੀ। ਉਹਨਾਂ ਜੇਲ੍ਹ ਦੇ ਕਰਮਚਾਰੀਆਂ ਨੂੰ ਕੁਝ ਸਮਾਂ ਰੋਕਿਆ। ਉਸਨੇ ਕਿਹਾ ਕਿ ਮੈਂ ਕਿਤਾਬ ਦਾ ਪੰਨਾ ਮੁੜ ਕੇ ਚੱਲਿਆ ਹਾਂ। ਇਹ ਮੇਰੇ ਦੇਸ਼ ਦਾ ਨੌਜਵਾਨ ਪੜ੍ਹ ਕੇ ਹੋਰ ਕ੍ਰਾਂਤੀਕਾਰੀ ਯੋਧੇ ਤਿਆਰ ਕਰਨਗੇ। ਉਹਨਾਂ ਕਿਹਾ ਕਿ ਦੇਸ਼ ਵਾਸੀਆਂ ਨੂੰ ਉਸ ਮੁੜੇ ਹੋਏ ਪੰਨੇ ਨੂੰ ਖੋਲ੍ਹ ਕੇ ਪੜ੍ਹਨ ਦੀ ਲੋੜ ਹੈ। ਇੰਪਰੂਵਮੈਂਟ ਟਰੱਸਟ ਦੇ ਬਲਾਕ ਚੇਅਰਮੈਨ ਪ੍ਰਦੀਪ ਥਿੰਦ, ਸਹਿਕਾਰੀ ਸਭਾ ਦੇ ਪ੍ਰਧਾਨ ਬਖਸ਼ੀਤ ਸਿੰਘ ਬਿੱਲਾ, ਡਾਕਟਰ ਬਲਵਿੰਦਰ ਸਿੰਘ ਥਿੰਦ, ਡਾਕਟਰ ਸਤਬੀਰ ਸਿੰਘ, ਪ੍ਰਿੰਸੀਪਲ ਸੁਖਦੇਵ ਸਿੰਘ ਸੰਧੂ ਨੇ ਵੀ ਸੰਬੋਧਨ ਕੀਤਾ। ਮਨਜੀਤ ਸਿੰਘ ਬੱਬ ਨੇ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਦੀਆਂ ਵਧਾਈਆਂ ਦਿੰਦਿਆਂ ਆਖਿਆ ਕਿ ਸ਼ਹੀਦ ਭਗਤ ਸਿੰਘ ਹੈਲਪਿੰਗ ਹੈੱਡ ਸੇਵਾ ਤਲਵੰਡੀ ਚੌਧਰੀਆਂ ਦੇ ਨੌਜਵਾਨਾਂ ਦਾ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਇਹ ਨੌਜਵਾਨ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਲੋਕ ਭਲਾਈ ਦੇ ਕੰਮ ਕਰਦੇ ਹਨ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
1907 ਵਿੱਚ ਇਸ ਪੰਜਾਬ ਦੀ ਧਰਤੀ ਤੇ ਉਹਨਾਂ ਨੇ ਜਨਮ ਲਿਆ।
ਇਹ ਰੂਹਾਂ ਜਿਹੜੀਆਂ ਨਾ, ਇਹ ਆਮ ਰੂਹਾਂ ਨਹੀਂ ਹੁੰਦੀਆਂ।
ਪ੍ਰਧਾਨ ਸਰਪੰਚ ਸਾਹਿਬ ਸਰਜੀਤ ਸਿੰਘ ਜੀ ਕਿ ਉਹ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਉਹਨਾਂ ਨੂੰ ਫੁੱਲਾਂ ਦੀਆਂ ਮਾਲਾਵਾਂ ਪਾਉਣ ਅਤੇ ਉਹਨਾਂ ਦੀ ਯਾਦ ਵਿੱਚ ਕੁਝ ਨਾਅਰੇ ਉਹਨਾਂ ਨੌਜਵਾਨਾਂ ਨੂੰ ਦੇਣ, ਜਿਹੜੇ ਇਹਨਾਂ ਦੀ ਆਉਣ ਵਾਲੀ ਸੋਚ ਜਾਂ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਅਹਿਦ ਲੈਣਗੇ। ਸੋ ਸਾਰੇ ਸਾਥੀ ਮਿਹਰਬਾਨੀ ਕਰਕੇ ਹਾਰ ਲੈ ਕੇ ਉੱਪਰ ਜਾਣ।
ਦਾ ਵਿਆਹ ਧਰ ਦਿੰਦੇ ਆ ਕਿ ਇਹ ਬੰਦਾ ਸਾਡਾ ਜਿਹੜਾ ਨੌਜਵਾਨ ਆ ਵੀ ਇਹਨੂੰ ਥੋੜਾ ਘਰ ਦੀ ਗ੍ਰਹਿਸਥੀ ਦੇ ਵਿੱਚ ਪਾਇਆ ਜਾਵੇ। ਤਾਂ ਜਦੋਂ ਵਿਆਹ ਦੀ ਗੱਲ ਸੁਣਦੇ ਆ ਤਾਂ ਇਹ ਭਗਤ ਸਿੰਘ ਫਿਰ ਵੀ ਉਹ ਆਪਣੀ ਜਿਹੜੀ, ਕਿਉਂਕਿ ਉਹਨਾਂ ਦਾ ਨਿਸ਼ਚਾ ਸੀਗਾ ਕਿ ਜੋ ਦੇਸ਼ ਦੀਆਂ ਜੋ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਲੋਕ ਜਕੜੇ ਹੋਏ ਆ, ਤਾਂ ਉਹਨਾਂ ਤੋਂ ਨਿਜਾਤ ਪਾਉਣ ਲਈ ਨੌਜਵਾਨਾਂ ਨੂੰ ਅੱਗੇ ਹੋ ਕੇ ਦੇਸ਼ ਨੂੰ ਗੁਲਾਮੀ ਤੋਂ ਆਜ਼ਾਦ ਕਰਾਉਣ ਲਈ ਅੱਗੇ ਆਉਣਾ ਚਾਹੀਦਾ। ਤਾਂ ਭਗਤ ਸਿੰਘ ਘਰ ਦੇ ਵਿੱਚੋਂ ਫਿਰ ਫਰਾਰ ਹੋ ਜਾਂਦੇ ਆ ਤੇ ਉਹਨਾਂ ਨੂੰ ਕੁਝ ਪਤਾ ਲੱਗਦਾ ਕਿ ਕਲਕੱਤੇ ਦੇ ਵਿੱਚ ਕ੍ਰਾਂਤੀਕਾਰੀ ਹੈਗੇ ਆ, ਤਾਂ ਉਹਨਾਂ ਦੇ ਨਾਲ ਰਾਬਤਾ ਕਰਕੇ ਉਹ ਕਲਕੱਤੇ ਦੇ ਵਿੱਚ ਚਲੇ ਜਾਂਦੇ ਆ।
ਔਰ ਉਸਾਂ ਨੇ ਜੋ ਕਾਰਜਕ੍ਰਮ ਕੀਤੇ ਸੀ, ਉਹ ਅਜੇ ਤੱਕ ਨਿਰੰਤਰ ਚੱਲ ਰਹੇ ਨੇ, ਉਹਨਾਂ ਨੂੰ ਸਮਾਪਤ ਨਹੀਂ ਕਰ ਸਕਿਆ ਕੋਈ। ਜਦੋਂ ਤੱਕ ਉਹਨਾਂ ਦੀਆਂ ਭਾਵਨਾਵਾਂ ਪੂਰੀਆਂ ਨਹੀਂ ਹੋ ਜਾਂਦੀਆਂ, ਇਹ ਕਾਰਜ ਇਸੇ ਤਰ੍ਹਾਂ ਚੱਲਦੇ ਰਹਿਣੇ ਨੇ। ਚਾਹੇ ਉਹਦੇ ਵਿੱਚ ਗਿਣਤੀ ਘਟ ਸਕਦੀ ਹੈ, ਵੱਧ ਸਕਦੀ ਹੈ, ਕਿਤੇ ਗਿਣਤੀ ਵੱਧ ਜਾਂਦੀ ਹੈ, ਕਿਤੇ ਘਟ ਜਾਂਦੀ ਹੈ। ਬਾਕੀ ਸਰਦਾਰ ਭਗਤ ਸਿੰਘ ਇੱਕ ਬੜੇ ਹੋਣਹਾਰ ਦਿਮਾਗ ਦੇ ਮਾਲਕ ਸੀ, ਅਖਲਾਕੀ ਔਰ ਬੜੇ ਸੂਝਵਾਨ। ਇਹ ਨਹੀਂ ਸੀ ਵੀ ਹੁੱਲੜਬਾਜ਼ੀ ਦੇ ਵਿੱਚ ਵਿਸ਼ਵਾਸ ਰੱਖਦੇ ਸੀ ਕਿ ਹੁੱਲੜਬਾਜ਼ਾਂ ਵਾਂਗੂ ਇੱਧਰ ਉੱਧਰ ਭਟਕਦੇ ਰਹਿਣਾ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਗਲਤ ਕੰਮ ਕਰਨਾ ਜਿਹਦੇ ਨਾਲ ਉਹਨਾਂ ਤੇ ਉਂਗਲ ਉਠਾਈ ਜਾ ਸਕੇ।
ਆ ਚਲੋ।
ਔਰ ਇਸ
ਭਗਤ ਸਿੰਘ ਹੈਲਪਿੰਗ ਹੈਂਡਸ, ਇਹ ਸਾਰੇ ਸਾਥੀ ਵਧਾਈ ਦੇ ਪਾਤਰ ਹੈ। ਮੈਂ ਤਾਂ ਵੈਸੇ ਬੇਨਤੀ ਕੀਤੀ ਸੀ ਵੀ ਕਾਫੀ ਗੱਲ ਸ਼ਹੀਦ ਬਾਰੇ ਵੀ ਤੇ ਸਮਾਜ ਬਾਰੇ ਹੋ ਗਈ ਹੈ, ਮੇਰਾ ਨਾਂ ਨਾ ਲਿਓ। ਫਿਰ ਵੀ ਜੇ ਤੁਸੀਂ ਮੇਰਾ ਨਾਂ ਲੈ ਹੀ ਦਿੱਤਾ ਤਾਂ ਮੈਂ ਕੋਸ਼ਿਸ਼ ਕਰੂੰਗਾ 2-4-5 ਮਿੰਟ ਲਾ ਲਵਾਂ। ਅੱਜ ਜਦੋਂ 28 ਸਤੰਬਰ ਨੂੰ ਆਪਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਬਾਰੇ ਗੱਲ ਕਰ ਰਹੇ ਹਾਂ, ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ। ਇਲਾਕੇ ਦਾ ਬਹੁਤ ਵੱਡਾ ਪਿੰਡ ਹੈ ਤਲਵੰਡੀ ਚੌਧਰੀਆਂ। ਇੱਥੋਂ ਥੋੜਾ ਜਿਹਾ ਜੇ ਉੱਪਰ ਨੂੰ ਉੱਠੀਏ ਤਾਂ ਬਹੁਤ ਸਾਰੇ ਪਿੰਡਾਂ 'ਚ ਜਨਮ ਦਿਨ ਮਨਾਇਆ ਜਾ ਰਿਹਾ, ਪੰਜਾਬ 'ਚ ਮਨਾਇਆ ਜਾ ਰਿਹਾ। ਖਟਕੜ ਕਲਾਂ ਦੀ ਧਰਤੀ ਦੇ ਉੱਤੇ ਬਹੁਤ ਵੱਡਾ ਸਮਾਗਮ ਹੈ। ਰਾਤ ਬਹੁਤ ਸਾਰੇ ਨਾਟਕ ਹੋਏ ਸੀ ਉੱਥੇ ਪਲਸ ਮੰਚ ਵੱਲੋਂ। ਇਹ ਤੋਂ ਅੱਗੇ ਜਾਈਏ ਤੁਸੀਂ, ਦਿੱਲੀ ਯੂਨੀਵਰਸਿਟੀ ਦੇ ਵਿੱਚ ਵੀ ਭਗਤ ਸਿੰਘ ਦਾ ਦਿਨ ਮਨਾਇਆ ਜਾ ਰਿਹਾ ਹੈ। ਹੋਰ ਅੱਗੇ ਚਲੇ ਜਾਈਏ, ਕੇਰਲਾ, ਕਰਨਾਟਕ ਵਿੱਚ ਵੀ ਭਗਤ ਸਿੰਘ ਦਾ ਦਿਨ ਮਨਾਇਆ ਜਾ ਰਿਹਾ ਹੈ।
ਸਰਦਾਰ ਭਗਤ ਸਿੰਘ ਹੈਲਪਿੰਗ ਹੈਂਡ ਸੇਵਾ ਤਲਵੰਡੀ ਚੌਧਰੀਆਂ ਵੱਲੋਂ ਸ਼ਹੀਦ ਭਗਤ ਸਿੰਘ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਅੱਜ ਇੱਕ ਖੂਨਦਾਨ ਕੈਂਪ ਵੀ ਲਗਾਇਆ ਜਾ ਰਿਹਾ ਹੈ। ਇਸ ਵਿੱਚ ਸ਼ਹੀਦ ਭਗਤ ਸਿੰਘ ਦੀਆਂ ਯਾਦਾਂ ਸੰਬੰਧੀ ਕੁਝ ਗੱਲਾਂ ਬਾਤਾਂ ਕੀਤੀਆਂ ਗਈਆਂ। ਇਹਨਾਂ ਵਿੱਚ ਸਾਡੇ ਸਰਜੀਤ ਸਿੰਘ ਟਿੱਬਾ, ਤਰਕਸ਼ੀਲ ਆਗੂ, ਜਲੰਧਰ ਤੋਂ ਪੁੱਜੇ ਹਨ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਸਰਜੀਤ ਸਿੰਘ, ਤਰਕਸ਼ੀਲ ਸੁਸਾਇਟੀ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਸ਼ਹੀਦ ਭਗਤ ਸਿੰਘ ਬਾਰੇ ਤੁਸੀਂ ਕੀ ਜਾਣਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਵਾਂਗਾ ਸ਼ਹੀਦ ਭਗਤ ਸਿੰਘ ਹੈਲਪਿੰਗ ਹੈਂਡਸ ਤਲਵੰਡੀ ਚੌਧਰੀਆਂ ਦੇ ਸਾਥੀ, ਸਾਰੀ ਟੀਮ ਨੂੰ, ਜਿਹੜੇ ਲੰਬੇ ਸਮੇਂ ਤੋਂ ਲਗਾਤਾਰ ਬਿਨਾਂ ਰੁਕਾਵਟ ਦੇ ਹਰ ਸਾਲ ਉਹਨਾਂ ਦੇ ਜਨਮ ਦਿਨ ਤੇ ਤੇ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਖੂਨਦਾਨ ਕੈਂਪ ਲਾਉਂਦੇ ਆ, ਅੱਖਾਂ ਦੇ ਆਪਰੇਸ਼ਨ ਕਰਾਉਂਦੇ ਆ ਔਰ ਉਹਨਾਂ ਨੂੰ ਸ਼ਹੀਦ ਭਗਤ ਸਿੰਘ ਉਹਨਾਂ ਦੇ ਵਿਚਾਰਾਂ ਨੂੰ ਯਾਦ ਕਰਦੇ ਆ। ਰਹੀ ਗੱਲ ਸ਼ਹੀਦ ਭਗਤ ਸਿੰਘ ਉਹਨਾਂ ਦੇ ਵਿਚਾਰਾਂ ਦੀ, ਉਹਨਾਂ ਦੇ ਸੰਘਰਸ਼ ਦੀ, ਤਾਂ ਉਹ ਬਹੁਤ ਵੱਡਾ ਇੱਕ ਆਪਣੇ ਆਪ ਦੇ ਵਿੱਚ ਅਧਿਆਇ ਆ, ਜਿਹਨੂੰ ਸਾਨੂੰ ਸਾਰੇ ਸਾਥੀਆਂ ਨੂੰ ਪੜ੍ਹਨਾ ਚਾਹੀਦਾ ਹੈ। ਔਰ ਅੱਜ ਦੇ ਸਮੇਂ ਦੇ ਵਿੱਚ ਜਦੋਂ ਪੂਰੀ ਦੁਨੀਆ ਇੱਕ ਕਰਵਟ ਲੈ ਰਹੀ ਹੈ, ਦੁਨੀਆ ਭਰ ਦੇ ਸਾਮਰਾਜੀ ਗਿਲਜਾਂ ਜਦੋਂ ਸਾਡੇ ਮਜ਼ਦੂਰਾਂ ਕੋਲੋਂ, ਕਿਰਤੀਆਂ ਕੋਲੋਂ, ਕਿਸਾਨਾਂ ਕੋਲੋਂ ਜੋ ਉਹਨਾਂ ਦੀ ਮੂੰਹ ਦੀ ਰੋਟੀ ਹੈ, ਜੋ ਉਹਨਾਂ ਦੇ ਤਨ ਦੇ ਕੱਪੜੇ, ਉਹ ਵੀ ਖੋਹਣ ਤੱਕ ਜਦੋਂ ਉਤਾਵਲੀਆਂ ਹੋ ਜਾਣ, ਤੇ ਦੂਸਰੇ ਪਾਸੇ ਪੂਰੀ ਦੁਨੀਆ ਦੇ ਲੋਕ, ਖਾਸ ਤੌਰ ਤੇ ਨੌਜਵਾਨ ਸੜਕਾਂ ਤੇ ਉਤਰੇ ਹੈ। ਜਿਵੇਂ ਸੰਘਰਸ਼ ਅੰਗਰੇਜ਼ ਸਾਮਰਾਜ ਵਾਲੇ ਚੱਲਦਾ ਸੀ, ਅੱਜ ਉਸੇ ਕਿਸਮ ਦਾ ਸੰਘਰਸ਼ ਵੱਖ-ਵੱਖ ਦੇਸ਼ਾਂ ਵਿੱਚ ਤੇ ਸਾਡੇ ਦੇਸ਼ ਵਿੱਚ ਵੀ ਚੱਲ ਰਿਹਾ ਹੈ। ਸ਼ਹੀਦ ਭਗਤ ਸਿੰਘ ਕਦੇ ਨਹੀਂ ਗਏ, ਉਹ ਅੱਜ ਦੇ ਨੌਜਵਾਨਾਂ ਵਿੱਚ ਉਸੇ ਤਰ੍ਹਾਂ ਵਿਚਰ ਰਹੇ ਨੇ।
ਇਸ ਤੋਂ ਉਪਰੰਤ ਸਾਡੇ ਕੋਲ ਡਾਕਟਰ ਸਤਬੀਰ ਸਿੰਘ ਟਿੱਬਾ ਤੋਂ ਪੁੱਜੇ ਆ। ਅਸੀਂ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਤਬੀਰ ਸਿੰਘ ਜੀ, ਜਿਹੜਾ ਸਾਮਰਾਜ ਦੀ ਗੱਲ ਆ, ਉਹਦੇ ਬਾਰੇ ਤੁਸੀਂ ਸਾਨੂੰ ਦੱਸੋ ਵੀ ਸਾਮਰਾਜ ਇਸ ਵੇਲੇ ਵੀ ਮੌਜੂਦ ਆ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਤੇ ਬਹੁਤ-ਬਹੁਤ ਮੁਬਾਰਕਾਂ। ਤੇ ਸਭ ਤੋਂ ਵੱਧ ਗੱਲ ਮੈਂ ਕਰਾਂਗਾ ਜੋ ਤੁਸੀਂ ਗੱਲ ਕੀਤੀ ਹੈ ਸਾਮਰਾਜ ਦੀ। ਸਾਮਰਾਜ, ਭਗਤ ਸਿੰਘ ਨੇ ਨਾਅਰਾ ਲਾਇਆ ਕਿ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਸਾਮਰਾਜਵਾਦ ਦਾ ਮਤਲਬ ਕਿ ਕੁਝ ਇਹੋ ਜਿਹੇ ਸਾਮਰਾਜੀ ਮੁਲਕ ਜਾਂ ਸਾਮਰਾਜੀ ਕੰਪਨੀਆਂ ਜਿਹੜੀਆਂ ਗਰੀਬਾਂ ਤੋਂ ਕਿਰਤ ਕਰਵਾ ਕੇ, ਉਹਨਾਂ ਦੀ ਮਿਹਨਤ ਦੀ ਮਜ਼ਦੂਰੀ ਦੀ ਲੁੱਟ ਕਰਕੇ ਤੇ ਆਪਣਾ ਜਿਹੜਾ ਸਾਮਰਾਜ ਖੜਾ ਕਰਦੀਆਂ। ਇਹ ਸਾਮਰਾਜ ਜਿਹੜਾ ਅੰਗਰੇਜ਼ਾਂ ਦੇ ਵੇਲੇ ਵੀ ਇਸੇ ਤਰ੍ਹਾਂ ਕਾਇਮ ਸੀ ਤੇ ਹੁਣ ਉਹਨਾਂ ਤੋਂ ਵੀ ਵੱਡੇ ਹੱਲੇ ਦੇ ਨਾਲ ਸਾਡੇ ਪੰਜਾਬ ਤੇ, ਭਾਰਤ ਤੇ ਤੇ ਸਾਰੇ ਦੁਨੀਆ ਤੇ। ਦੁਨੀਆ ਤੇ ਆਪਾਂ ਇੱਕ ਗਲੋਬ ਦੇਖਦੇ ਹਾਂ ਕਿ ਗਲੋਬ ਦੇ ਵਿੱਚ ਧਰਤੀ ਹੁੰਦੀ, ਪਾਣੀ ਹੁੰਦੀ ਏ। ਤੇ ਇਹਨਾਂ ਸਾਮਰਾਜੀ ਕੰਪਨੀਆਂ ਦਾ ਜਿਹੜਾ ਮਨਸ਼ਾ, ਇਹਨਾਂ ਦੀ ਚਾਹਤ ਆ ਕਿ ਇਹ ਉਸ ਗਲੋਬ ਦੇ ਉੱਤੇ, ਗਲੋਬ ਨੂੰ, ਸਾਰੀ ਧਰਤੀ ਨੂੰ ਆਪਣੇ ਪੰਜੇ ਦੇ ਨਾਲ ਇਹ ਹੜੱਪ ਲੈਣੀਆਂ ਚਾਹੁੰਦੀਆਂ। ਇੱਥੋਂ ਦੀ ਜ਼ਮੀਨ, ਜਲ, ਜੰਗਲ, ਇੱਥੋਂ ਦਾ ਜੋ ਖਣਿਜ ਪਦਾਰਥ ਹੈਗੇ ਆ, ਆਪਣਾ ਰੋਡਵੇ ਸਿਸਟਮ ਹੈਗਾ, ਆਪਣੇ ਡੈਮ ਹੈਗੇ ਆ, ਬਿਜਲੀ ਮਹਿਕਮਾ ਹੈਗਾ ਜਾਂ ਹੋਰ ਵੀ ਜਿੰਨੇ ਵੀ ਆਪਣੇ ਪਬਲਿਕ ਸੈਕਟਰ ਹੈਗੇ ਆ ਜਾਂ ਜਿੰਨੀਆਂ ਵੀ ਕੰਪਨੀਆਂ ਹੈਗੀਆਂ, ਇਹ ਸਾਰਾ ਸਾਮਰਾਜੀ ਸਿਸਟਮ ਜਿਹੜਾ, ਇਸ ਨੂੰ ਸਮਝਣ ਦੀ ਲੋੜ ਆ। ਉਸ ਦੇ ਲਈ ਸਾਨੂੰ ਭਗਤ ਸਿੰਘ ਦੀ ਕਿਤਾਬ, ਭਗਤ ਸਿੰਘ ਜਿਹੜਾ ਐਂਡਲੇ ਸਮੇਂ ਆਪਣੇ ਫਾਂਸੀ ਤੋਂ ਇੱਕ ਸਮਾਂ ਪਹਿਲਾਂ ਜਿਹੜਾ ਕਿਤਾਬ ਦਾ ਪੰਨਾ ਮੋੜ ਕੇ ਗਿਆ ਸੀ ਤੇ ਉਹ ਸਾਡੇ ਲਈ ਮੋੜ ਕੇ ਗਿਆ ਸੀ ਕਿ ਜਿਹੜਾ ਨੌਜਵਾਨ ਆ ਉੱਠ ਕੇ ਉਸ ਪੰਨੇ ਨੂੰ ਸਿੱਧਾ ਕਰੇ ਤੇ ਇਸ ਜਿਹੜਾ ਸਾਮਰਾਜਵਾਦ ਮੁਰਦਾਬਾਦ ਜਿਹੜਾ ਉਹਨਾਂ ਨੇ ਨਾਅਰਾ ਦਿੱਤਾ ਸੀ, ਸਾਮਰਾਜ ਨੂੰ ਸਮਝੀਏ, ਪੜ੍ਹੀਏ ਤੇ ਇਸ ਦੇ ਵਿਰੁੱਧ ਲੜਦੇ ਹੋਏ ਲੜਨ ਦੇ ਲਈ ਅਸੀਂ ਇਕਮੁੱਠ ਹੋਈਏ। ਪਿੰਡ ਪਿੰਡ ਆਪਣੀਆਂ ਜਥੇਬੰਦੀਆਂ ਬਣਨ, ਮਜ਼ਦੂਰਾਂ ਦੀਆਂ ਜਥੇਬੰਦੀਆਂ ਬਣਨ, ਕਿਸਾਨਾਂ ਦੀਆਂ ਜਥੇਬੰਦੀਆਂ ਬਣਨ, ਜੋ ਇਸ ਸਾਮਰਾਜੀ ਸਿਸਟਮ ਦੇ ਖਿਲਾਫ ਜਾਤਾਂ, ਧਰਮਾਂ, ਮਜ਼ਹਬਾਂ ਤੋਂ ਉੱਤੇ ਉੱਠ ਕੇ, ਇਲਾਕਿਆਂ ਤੋਂ ਉੱਤੇ ਉੱਠ ਕੇ, ਬੋਲੀ ਤੋਂ ਉੱਤੇ ਉੱਠ ਕੇ ਉਹਨਾਂ ਦੇ ਸਾਮਰਾਜੀ ਗਿਰਝਿਆਂ ਦੇ ਖਿਲਾਫ ਜਿਹੜੀਆਂ ਲਾਮਬੰਦ ਹੋਣ ਤੇ ਉਹਨਾਂ ਦੇ ਸੰਘਰਸ਼ ਦੇ ਵਿੱਚ ਮੂਹਰੇ ਆਪਣਾ ਰੋਲ ਅਦਾ ਕਰਨ। ਧੰਨਵਾਦ।
ਸਾਡੇ ਦਰਮਿਆਨ ਅੱਜ ਰਿਸ਼ਪਾਲ ਸਿੰਘ ਜੀ, ਕਿਰਤੀ ਕਿਸਾਨ ਯੂਨੀਅਨ ਦੇ ਸੂਬਾਈ ਸਕੱਤਰ ਇੱਥੇ ਪਹੁੰਚੇ ਹਨ। ਆਪਾਂ ਅੱਜ ਇਹਨਾਂ ਬਾਰੇ ਵੀ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਸ਼ਹੀਦ ਭਗਤ ਸਿੰਘ ਜੀ ਜਿਹੜੇ ਸੀਗੇ, ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਔਰ ਦੇਸ਼ ਨੂੰ ਆਜ਼ਾਦ ਕਰਨ ਵਿੱਚ ਅਹਿਮ ਭੂਮਿਕਾ ਨਿਭਾਈ, ਉਹਨਾਂ ਬਾਰੇ ਜਾਣਕਾਰੀ ਦਿੰਦੇ ਹਾਂ। ਹਾਂਜੀ ਰਿਸ਼ਪਾਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਬਾਰੇ?
ਸ਼ਹੀਦ ਭਗਤ ਸਿੰਘ ਭਾਰਤੀਆਂ ਲਈ, ਦੁਨੀਆ ਲਈ ਇੱਕ ਇਨਕਲਾਬ ਦਾ ਚਿੰਨ੍ਹ ਆ। ਕੁਝ ਸਮੇਂ ਹੁੰਦੇ ਆ, ਉਹਨਾਂ ਦੇ ਵਿੱਚ ਕੁਝ ਲੋਕ ਉੱਭਰਦੇ ਆ। ਦੇਸ਼ ਦੀ ਆਜ਼ਾਦੀ ਦਾ ਸਮਾਂ ਸੀ, ਘੋਲ ਜਿਹੜੇ ਸਾਮਰਾਜ ਵਿਰੁੱਧ ਬਹੁਤ ਉੱਚੀ ਪੱਧਰ ਤੇ ਚੱਲ ਰਹੇ ਸੀ। ਉਹਨਾਂ ਸਮਿਆਂ ਦੇ ਵਿੱਚ ਉਸ ਨੌਜਵਾਨ ਨੇ ਕੰਮ ਕੀਤਾ, ਨੌਜਵਾਨਾਂ ਨੂੰ ਜਥੇਬੰਦ ਕੀਤਾ, ਰਿਪਬਲਿਕ ਇਨਕਲਾਬੀ ਰੈਵੋਲੂਸ਼ਨਰੀ ਪਾਰਟੀ ਬਣਾਈ, ਲੋਕਾਂ ਨੂੰ ਜਥੇਬੰਦ ਕਰਦੇ ਹੋਏ ਅੱਗੇ ਵਧਿਆ। ਉਸ ਨੌਜਵਾਨ ਨੂੰ ਇੰਨਾ ਪ੍ਰਤਿਭਾਵਾਨ ਸੀ ਉਹ ਵੀ ਜੇ ਮੈਂ ਉਹਨਾਂ ਦੀਆਂ ਕਿਤਾਬਾਂ ਦਾ ਵੇਰਵਾ ਦੇਵਾਂ ਤਾਂ ਮੈਨੂੰ ਬਹੁਤ ਸਮਾਂ ਲੱਗੇਗਾ, ਬਾਈਟ ਲੰਬੀ ਹੋ ਜਾਏਗੀ। ਮੈਂ ਇਹ ਉਸ ਵੇਰਵੇ 'ਚ ਨਹੀਂ ਪੈਣਾ ਹੈ। ਮਤਲਬ ਉਹਨਾਂ ਬਹੁਤ ਕੁਝ ਲਿਖਿਆ, ਬਹੁਤ ਲਿਖਿਆ, ਬਹੁਤ ਕੁਝ ਪੜ੍ਹਿਆ ਤੇ ਜਿੱਦਣ ਉਹ ਉਹਨਾਂ ਨੂੰ ਫਾਂਸੀ ਦੇਣੀ ਸੀ, ਉਦਣ ਉਹ ਜਦੋਂ ਉਹਨਾਂ ਨੂੰ ਜਲਾਦ ਜਦ ਸੇਵਾਦਾਰ ਲੈਣ ਆਇਆ ਤੇ ਉਹ ਕਹਿੰਦਾ, "ਠਹਿਰੋ, ਇੱਕ ਇਨਕਲਾਬੀ ਨੂੰ ਇੱਕ ਇਨਕਲਾਬੀ ਮਿਲ ਰਿਹਾ।" ਉਹ ਲੈਨਨ ਦੀ ਜੀਵਨੀ ਪੜ੍ਹ ਰਹੇ ਸੀਗੇ ਔਰ ਉਹਨਾਂ ਵਰਕਾ ਮੋੜ ਕੇ ਉੱਥੇ ਰੱਖ ਦਿੱਤਾ। ਮੈਨੂੰ ਕਹਿਣ 'ਚ ਕੋਈ ਸੰਕੋਚ ਨਹੀਂ, ਕੋਈ ਝਾਕਾ ਨਹੀਂ, ਕੋਈ ਵਾਧਾ ਨਹੀਂ ਵੀ ਸਾਡੇ ਨੌਜਵਾਨਾਂ ਨੂੰ ਹੀ ਨਹੀਂ, ਸਾਨੂੰ ਵੀ ਉਸ ਮੋੜੇ ਹੋਏ ਵਰਕੇ ਤੋਂ ਅੱਗੇ ਪੜ੍ਹਨ ਦੀ ਲੋੜ ਹੈ। ਅੱਜ ਦੁਨੀਆ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬੜੀ ਬੇਚੈਨੀ ਆ, ਜੰਗਾਂ ਲੱਗੀਆਂ ਹੋਈਆਂ, ਰੂਸ ਯੂਕਰੇਨ ਦੀ, ਇਜ਼ਰਾਈਲ ਜਿਹੜਾ ਉਹ ਗਾਜ਼ਾ ਦੇ ਵਿੱਚ ਨਸਲ ਕੁਸ਼ੀ ਕਰ ਰਿਹਾ, ਅਮਰੀਕਾ ਉਹਦੀ ਸਪੋਰਟ ਕਰ ਰਿਹਾ। ਇੱਕ ਪਾਸੇ ਟਰੰਪ ਕਹਿੰਦਾ ਮੈਂ ਸੱਤ ਦੇਸ਼ਾਂ ਦੀ ਜੰਗ ਰੁਕਵਾਈ ਆ, ਮੈਨੂੰ ਸ਼ਾਂਤੀ ਨੋਬਲ ਪੁਰਸਕਾਰ ਮਿਲਣਾ ਚਾਹੀਦਾ। ਦੂਜੇ ਪਾਸੇ ਇਜ਼ਰਾਈਲ ਜਦੋਂ ਗਾਜ਼ਾ 'ਚ ਵਡਾਂਗਾ ਫੇਰਨ ਡਿਆ ਤੇ ਉਹਦੀ ਨੰਗੀ ਚਿੱਟੀ ਸਪੋਰਟ ਕਰ ਰਿਹਾ। ਮਤਲਬ ਜੰਗਬਾਜ਼ ਵੀ ਜਿਹੜੇ ਆ, ਜਿਹੜੇ ਮਨੁੱਖਤਾ ਦਾ ਘਾਣ ਕਰ ਰਿਹਾ, ਨਸਲ ਕੁਸ਼ੀ ਕਰ ਰਿਹਾ, ਉਹ ਵੀ ਨੋਬਲ ਪ੍ਰਾਈਜ਼ ਦੀ ਆਸ ਰੱਖ ਕੇ ਬੈਠੇ ਆ। ਇਸ ਲਈ ਭਗਤ ਸਿੰਘ ਹੋਣ ਦਾ ਮਤਲਬ ਜ਼ਿੰਦਗੀ ਭਰ ਲੋਕਾਂ ਨੂੰ ਜਥੇਬੰਦ ਕਰਨਾ ਹੈ, ਉਹਨਾਂ ਦੇ ਵਿਚਾਰਾਂ ਨੂੰ ਉੱਚਾ ਚੁੱਕਣਾ ਔਰ ਜਥੇਬੰਦ ਕਰਕੇ ਜਿੰਨਾ ਚਿਰ ਮਨੁੱਖ ਤੋਂ ਮਨੁੱਖ ਦੀ ਲੁੱਟ ਖਤਮ ਨਹੀਂ ਹੁੰਦੀ, ਓਨਾ ਚਿਰ ਬੇਕਿਰਕ ਘੋਲ ਚਲਾਉਣਾ ਇੱਥੋਂ ਦੀਆਂ ਲੁੱਟ ਕਰਨ ਵਾਲੀਆਂ ਸ਼ਕਤੀਆਂ ਦੇ ਵਿਰੁੱਧ। ਇਹੋ ਹੀ ਉਹਨਾਂ ਦਾ ਸੁਨੇਹਾ ਹੈ। ਇਹੋ ਮੈਂ ਸਾਰੇ ਮਿਹਨਤਕਸ਼ ਲੋਕਾਂ ਨੂੰ ਕਹਾਂਗਾ, ਉਹਨਾਂ ਦੇ ਵਿਚਾਰਾਂ ਨੂੰ ਲੈਂਦੇ ਹੋਏ ਹਰ ਤਰ੍ਹਾਂ ਦੀ ਫਿਰਕਾ ਪ੍ਰਸਤੀ, ਫਾਸ਼ਿਜ਼ਮ ਤੋਂ ਉੱਪਰ ਉੱਠਦੇ ਹੋਏ ਮਨੁੱਖਤਾ ਨੂੰ ਸਮਰਪਿਤ ਹੋ ਕੇ ਕੰਮ ਕਰੋ, ਜ਼ਰੂਰ ਸਫਲਤਾ ਮਿਲੇਗੀ।
ਜੀ, ਮੈਂ ਜਿੱਦਾਂ ਇਸ ਵੇਲੇ ਸੁਲਤਾਨਪੁਰ ਬਲਾਕ ਵਿੱਚ ਬਿਆਸ ਦਰਿਆ ਵਿੱਚ ਭਿਆਨਕ ਹੜ੍ਹ ਆਇਆ ਹੋਇਆ ਸੀਗਾ ਤੇ ਇਸ ਵੇਲੇ ਜਿਹੜੇ ਕਿਸਾਨ ਵਾ ਲਗਭਗ ਆਪਣੇ ਟਰੈਕਟਰ ਜ਼ਮੀਨਾਂ ਵੇਚਣ ਨੂੰ ਤਿਆਰ ਹੋ ਗਏ ਆ, ਕਿਉਂਕਿ ਇੰਨਾ ਬੁਰਾ ਹਾਲ ਹੋ ਗਿਆ ਕਿਸਾਨਾਂ ਦਾ ਕਿ ਕੀ ਕਹਿਣ ਦੀਆਂ ਗੱਲਾਂ, ਕਿ ਕੁਛ ਨਹੀਂ ਹੈ ਕਿ ਕੁਛ ਨਹੀਂ ਸੋਚਦਾ ਉਹਨਾਂ ਨੂੰ ਵੀ ਹੁਣ ਕੀ ਕਰੀਏ। ਭਾਵੇਂ ਸਮਾਜ ਸੇਵੀ ਸੰਸਥਾ ਨੇ ਜਾਂ ਕਲਾਕਾਰਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਆ, ਪਰ ਉਹਦੇ ਬਾਵਜੂਦ ਵੀ ਇਸ ਵੇਲੇ ਭਿਆਨਕ ਜਿਹੜੇ ਹਾਲਾਤਾਂ ਦੇ ਸਾਹਮਣਾ ਕਰ ਰਿਹਾ ਕਿਸਾਨ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਇਸ ਮਾਮਲੇ ਦੇ ਬਹੁਤ ਸਪਸ਼ਟ ਹਾਂ ਵੀ ਜੇ ਬੰਨ ਜਿਹੜੇ ਆ ਸਾਧੂਆਂ ਸੰਤਾਂ ਨੇ ਬਣਾਉਣੇ ਆ, ਜੇ ਬੰਨ ਲੋਕਾਂ ਨੇ ਆਪ ਹੀ ਬਣਾਉਣੇ ਆ, ਜੇ ਹੜ੍ਹ 'ਚ ਘਿਰੇ ਲੋਕਾਂ ਦੀ ਲੋਕਾਂ ਨੇ ਮਦਦ ਕਰਨੀ ਹੈ ਤੇ ਸਰਕਾਰ ਕਿੱਥੇ ਹੈ? ਮੈਂ ਮਾੜਾ ਨਹੀਂ ਕਹਿੰਦਾ, ਲੋਕਾਂ ਨੇ ਲੋਕਾਂ ਦੀ ਸੇਵਾ ਕੀਤੀ, ਉਹਨਾਂ ਦੀ ਬਾਂਹ ਫੜੀ, ਬਹੁਤ ਵਧੀਆ ਗੱਲ ਆ, ਪਰ ਸਰਕਾਰਾਂ ਕਾਹਦੇ ਲਈ, ਉਹ ਕਾਹਦਾ ਸਾਡੇ ਕੋਲ ਟੈਕਸ ਲੈਂਦੀ ਆ? ਲੋਕ ਬੰਨ ਬਣਾ ਰਹੇ ਆ, ਘਰੋਂ ਪੈਸੇ ਡੀਜ਼ਲ ਫੂਕ ਰਹੇ ਆ, ਸੰਤ ਮਹਾਂਪੁਰਸ਼ ਉਹਨਾਂ ਦੇ ਲੰਗਰ ਲਿਆ ਰਹੇ ਆ, ਕੋਲੋਂ ਡੀਜ਼ਲ ਦੇ ਰਹੇ ਆ। ਸਰਕਾਰ ਕਿਤੇ ਲੱਭਦੀ ਨਹੀਂ, ਸਰਕਾਰ ਫੋਟੋ ਸੈਸ਼ਨ ਕਰਾਉਣ ਆਉਂਦੀ ਆ। ਇਹ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਆ, ਹੁਣ ਵਿਹਲੇ ਸਮਿਆਂ ਦੇ ਵਿੱਚ ਬੰਨਾਂ ਨੂੰ ਮਜ਼ਬੂਤ ਕਰੇ, ਪੱਕਾ ਕਰੇ ਔਰ ਬੰਨਾਂ ਦੇ ਮੁੜ ਕੇ ਸਰਵੇ ਕਰਾਏ। ਅੱਜ ਜਿੱਦਣ ਪਾਣੀ ਦਾ, ਹੁਣ ਜਿੱਦਣ ਪਾਣੀ ਆਇਆ, ਜਿਹੜਾ ਨਾਲ ਨਾਲ ਸਾਡੇ ਬੰਨ ਜਾਂਦਾ ਪਹਿਲਾਂ ਕੈਰੋਂ ਦੇ ਵੇਲੇ ਦਾ ਬਣਿਆ ਵੀ ਟੁੱਟ ਗਿਆ। ਇਸ ਲਈ ਅੱਜ ਤੋਂ ਹੀ ਬੰਨਾਂ ਦੀ ਮਜ਼ਬੂਤੀ ਲਈ ਕੰਮ ਕਰਨਾ ਚਾਹੀਦਾ। ਜਿਨ੍ਹਾਂ ਲੋਕਾਂ ਦੀ ਜ਼ਮੀਨ ਰੁੜ੍ਹ ਗਈ ਆ, ਉਹਨਾਂ ਨੂੰ 50 ਲੱਖ ਰੁਪਈਏ ਕਿੱਲਾ ਦੇ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਦੇਣਾ ਚਾਹੀਦਾ। ਜਿਨ੍ਹਾਂ ਦੇ ਮਾਲ ਡੰਗਰ ਰੁੜ੍ਹ ਗਿਆ, ਉਹਨਾਂ ਨੂੰ ਲੱਖ ਰੁਪਈਆ ਦੇਣਾ ਚਾਹੀਦਾ, ਮਜ਼ਦੂਰਾਂ ਨੂੰ ਲੱਖ ਰੁਪਈਆ ਦੇਣਾ ਚਾਹੀਦਾ ਔਰ 70,000 ਰੁਪਈਆ ਦੇ ਠੇਕਾ ਦੇਣਾ ਚਾਹੀਦਾ ਕਿੱਲੇ ਦਾ। ਚਾਹੇ ਕਿਸੇ ਦੀ ਜ਼ਮੀਨ ਪੱਕੀ ਹੈ, ਚਾਹੇ ਕੱਚੀ ਹੈ, ਜਿਹੜੀ ਵੀ ਹੈ, ਬਿਨਾਂ ਵਿਤਕਰੇ ਦੇ ਉਹਨਾਂ ਲੋਕਾਂ ਨੂੰ ਇਹ ਇੰਨਾ ਕੁ ਮੁਆਵਜ਼ਾ ਸਰਕਾਰ ਨੂੰ ਦੇਣਾ ਚਾਹੀਦਾ। ਸਰਕਾਰ ਤਾਂ ਰਾਜਨੀਤੀ ਕਰ ਰਹੀ ਹੈ। ਮੋਦੀ ਪੰਜਾਬ ਦੇ ਵਿੱਚ ਸਾਰਾ ਪੰਜਾਬ ਬਰਬਾਦ ਹੋ ਰਿਹਾ, ਲੱਖਾਂ ਏਕੜ ਬਰਬਾਦ ਹੋ ਗਈ, ਹਜ਼ਾਰਾਂ ਪਸ਼ੂ ਮਰ ਗਏ, ਸੈਂਕੜੇ ਜ਼ਿੰਦਗੀਆਂ ਬਰਬਾਦ ਹੋ ਗਈਆਂ, 60-70 ਆਦਮੀ ਮਰ ਗਏ ਆ। ਤੇ ਉਹ 1600 ਕਰੋੜ ਇੱਥੋਂ ਦੇ ਕੇ 7500 ਕਰੋੜ ਜਾ ਕੇ ਉੱਥੇ ਵੰਡਣ ਡਿਆ, ਜਿੱਥੇ ਚੋਣਾਂ ਲੜਨੀਆਂ। ਕੀ ਉੱਥੇ ਕੋਈ ਹੜ੍ਹ ਆਇਆ? ਕੀ ਉੱਥੇ ਕੋਈ ਮੁਸੀਬਤ ਆ? ਵੋਟਾਂ ਖਰੀਦਣ ਡਏ। ਇਸ ਕਰਕੇ ਜਦੋਂ ਆਪਾਂ ਭਗਤ ਸਿੰਘ ਦੇ ਦਿਹਾੜੇ ਤੇ ਅੱਜ ਆਪਾਂ ਖੜੇ ਆ ਤੇ ਸਾਨੂੰ ਇਹ ਵੀ ਸੋਚਣ ਦੀ ਲੋੜ ਆ ਵੀ ਇਹਨਾਂ ਲੁਟੇਰਿਆਂ ਤੋਂ ਆਪਾਂ ਛੁਟਕਾਰਾ ਕਿਵੇਂ ਪਾਉਣਾ, ਤੇ ਇਹਨਾਂ ਲੁਟੇਰਿਆਂ ਤੋਂ ਛੁਟਕਾਰਾ ਪਾਉਣ ਲਈ ਸਾਡੇ ਕੋਲ ਭਗਤ ਸਿੰਘ ਦੀ ਵਿਚਾਰਧਾਰਾ ਆ, ਉਸ ਵਿਚਾਰਧਾਰਾ ਨੂੰ ਲਾਗੂ ਕਰੀਏ ਤੇ ਇਹ ਜਿਹੜੇ ਲੁਟੇਰੇ ਸਾਨੂੰ ਲੁੱਟਦੇ ਆ, ਉਹਨਾਂ ਨੂੰ ਭਜਾਈਏ।
ਇਹ ਸਨ ਸਾਡੇ ਕਿਰਤੀ ਕਿਸਾਨ ਯੂਨੀਅਨ ਦੇ ਸੂਬਾਈ ਸਕੱਤਰ ਰਿਸ਼ਪਾਲ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਕਿਸਾਨਾਂ ਬਾਰੇ ਵੀ ਦੱਸਿਆ, ਬੰਨ੍ਹ ਟੁੱਟੇ ਆ ਔਰ ਸਰਕਾਰਾਂ ਨੂੰ ਇੱਥੇ ਕੰਮ ਕਰਨੇ ਚਾਹੀਦੇ ਆ। ਸਰਕਾਰਾਂ ਨੂੰ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਲਈ ਵੱਡੇ ਤੋਂ ਵੱਡੇ ਤਰੀਕੇ ਨਾਲ ਕੰਮ ਕਰਨੇ ਚਾਹੀਦੇ ਹਨ। ਮੈਂ ਵਿਕਰਮਪਾਲ ਤਲਵੰਡੀ ਚੌਧਰੀਆਂ, ਕੈਮਰਾਮੈਨ ਜਸਦੇਵ ਸਿੰਘ ਚੰਡ।